ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਿੰਮਾਂ ਵਾਲੇ ਗੁਰਦੁਆਰੇ ਪਹੁੰਚੇ ਹਾਂ, ਸਿੰਘ ਸਭਾ ਗੁਰਦੁਆਰੇ ਦਾ ਨਾਮ। ਉੱਥੋਂ ਜਿਹੜਾ ਨਗਰ ਕੀਰਤਨ ਆ, ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਅਸੀਂ ਉੱਥੇ ਮੌਜੂਦ ਆ। ਜਿਹੜਾ ਬ- ਗੁਰੂ ਨਾਨਕ ਦੇਵ ਜੀ ਦਾ ਦਿਹਾੜਾ ਚੱਲ ਰਿਹਾ, ਉਹ ਪੰਜ ਸੌ ਸਤਵੰਜਵਾਂ ਦਿਹਾੜਾ ਚੱਲ ਰਿਹਾ ਤੇ ਜਿਹੜੀਆਂ ਸੰਗਤਾਂ ਆ ਹੁੰਮ ਹੁਮਾ ਕੇ ਪਹੁੰਚੀਆਂ ਔਰ ਗੱਤਕਾ ਪਾਰਟੀਆਂ, ਬੈਂਡ ਬਾਜੇ ਔਰ ਕੀਰਤਨੀ ਜਥੇ ਹੁੰਮ ਹੁਮਾ ਕੇ ਪਹੁੰਚਿਆ। ਜਿਹੜੇ ਰਸਤੇ ਦੇ ਵਿੱਚ ਲੰਗਰ ਲੱਗਣਗੇ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਆਓ ਚੱਲਦੇ ਹਾਂ, ਇੱਕ ਝਲਕ ਨਗਰ ਕੀਰਤਨ ਦੀ। ਆਓ ਚੱਲਦੇ ਹਾਂ ਜੀ, ਧੰਨਵਾਦ ਜੀ।
ਉਹ ਹਜੇ ਕਰਨਾ ਨਹੀਂ ਲੈ ਦੇ।
ਆਹੋ, ਹੁਣ ਦੇਖ ਲੈਣਾ
ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸਮੁੱਚੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਭਰਿਆ ਹੱਥ ਸਦਾ ਹੀ ਏਦਾਂ ਰੱਖੇ। ਇਸੇ ਸੰਬੰਧ ਵਿੱਚ ਨਿੰਮਾਂਵਾਲਾ ਗੁਰਦੁਆਰਾ ਸਾਹਿਬ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਆਓ ਅਸੀਂ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣੀਏ ਅਤੇ ਵਾਹਿਗੁਰੂ ਜੀ ਤੋਂ ਆਪਣਾ ਆਸ਼ੀਰਵਾਦ ਪ੍ਰਾਪਤ ਕਰੀਏ। ਮੈਂ ਇੱਕ ਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੇ ਪਹਿਲੇ ਗੁਰੂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਤੇ ਸਮੁੱਚੇ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ ਦੇ ਵਿੱਚ ਸੰਗਤਾਂ ਵਸਦੀਆਂ ਨੂੰ, ਸਾਰੇ ਨਾਨਕ ਦੇਵਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਇਸ ਦਿਨ ਤੇ ਆਪਾਂ ਪ੍ਰਣ ਕਰੀਏ ਵੀ ਆਪਾਂ ਹੱਕ ਸੱਚ ਲਈ ਜਿਹੜਾ ਆ, ਜੋ ਗੁਰੂ ਗੁਰੂ ਸਾਹਿਬ ਦਾ ਫਲਸਫਾ ਸੀਗਾ, ਉਹ ਉਹਦੇ ਤੇ ਚੱਲਦੇ ਹੋਈਏ ਆਪਣਾ ਜੀਵਨ ਦਾ ਸੁਧਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਤੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਵਧਾਈ। ਫਗਵਾੜਾ ਵਾਸੀਆਂ ਨੂੰ, ਪੂਰੇ ਦੁਨੀਆ ਦੇ ਵਿੱਚ ਵਸਦੇ ਜੋ ਪੰਜਾਬੀ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਜੀ ਦੇ ਪ੍ਰਕਾਸ਼ ਪੁਰਬ ਤੇ ਮੈਂ ਸਾਰੇ ਸਮੂਹ ਸੰਗਤ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਔਰ ਗੁਰੂ ਨਾਨਕ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਆ ਦੱਸੇ ਹੋਏ ਮਾਰਗ ਤੇ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਜਿਹੜੀ ਆ ਸੰਗਤ ਦੀ ਆਪਾਂ ਸੇਵਾ ਕਰੀਏ ਔਰ ਜਿਹੜੀ ਆ ਕਿਰਤ ਕਰੀਏ ਤੇ ਵੰਡ ਕੇ ਛਕੀਏ ਦਾ ਜਿਹੜਾ ਇਹ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ ਸੰਦੇਸ਼ ਦਿੱਤਾ, ਅਸੀਂ ਉਹਦੇ ਤੇ ਚੱਲਦੇ ਹੋਏ ਲੋਕ ਲੋਕ ਭਲਾਈ ਜਿਹੜੇ ਆ ਸੰਗਤ ਦੀ ਸਾਰਿਆਂ ਦੀ ਸੇਵਾ ਕਰਦੇ ਹੋਏ ਸਾਰਿਆਂ ਨੂੰ ਮੈਂ ਬਹੁਤ ਬਹੁਤ ਇਸ।
ਤੁਹਾਡੇ ਕੋਲ ਹੈ ਕਿ ਕੋਮਲ?